ਉਹ ਤਾਂ ਅੱਗੇ ਵਿਚਾਰੇ ਬਹੁਤ ਧੀਆਂ ਵਾਲੇ ਆ।
ਮੈਨੂੰ ਆਪ ਨਹੀਂ ਪਤਾ ਲੱਗਾ ਕੀ ਬਣ ਗਿਆ ਮੇਰੇ ਘਰ ਨੂੰ।
ਕੀ ਕੰਮ ਕੀ ਕਰਦੇ ਤੁਸੀਂ?
ਘਰਾਂ ਦੇ ਕਰਦੀ ਆ ਮੈਂ, ਚਾਰ ਮੇਰੇ ਗੁੱਡੀਆਂ ਏ। ਆਏ।
ਤੁਸੀਂ ਦੇਖ ਰਹੇ ਹੋ Real News 47। ਇਸ ਵੇਲੇ ਮੌਜੂਦ ਹਾਂ ਅਸੀਂ ਇੱਕ ਹਜੀਰਾ ਦੇ ਇੱਕ ਗਲੀ ਦੇ ਵਿੱਚ, ਜਿੱਥੇ ਕਿ ਹੁਣੇ ਹੁਣੇ ਗਰੀਬ ਪਰਿਵਾਰ ਹੈ ਜਿਸ ਦੇ ਘਰ ਦੇ ਵਿੱਚ ਸ਼ਾਰਟ ਸਰਕਟ ਹੋਣ ਦੇ ਨਾਲ ਜਾਂ ਹੋਰ ਕੀ ਕਾਰਨ ਬਣਿਆ, ਇਸ ਨਾਲ ਜਿਹੜੀ ਕਿ ਅੱਗ ਲੱਗੀ ਤੇ ਹਰ ਇੱਕ ਸਮਾਨ ਜਿਹੜਾ ਕਿ ਘਰ ਦੇ ਵਿੱਚ ਸੜ ਕੇ ਸੁਆਹ ਹੋ ਚੁੱਕਿਆ। ਇੱਥੇ ਦੇਖ ਸਕਦੇ ਛੋਟੇ ਛੋਟੇ ਬੱਚੇ ਨੇ, ਭੈਣ ਜੀ ਨੇ ਜਿਹੜੇ ਕਿ ਇਹ ਮਨ ਭਰਿਆ ਪਿਆ, ਰੋ ਰਹੇ ਨੇ ਕਿ ਉਹਨਾਂ ਦਾ ਇੰਨਾ ਭਾਰੀ ਜਿਹੜਾ ਕਿ ਨੁਕਸਾਨ ਹੋ ਚੁੱਕਾ ਹੈ। ਕਿਵੇਂ ਇੱਕ ਪਰਿਵਾਰ ਜਿਹੜਾ ਕਿ ਆਪਣੇ ਘਰ ਨੂੰ ਬਣਾਉਂਦਾ ਹੈ, ਪਰ ਇਸ ਤਰ੍ਹਾਂ ਦਾ ਨੁਕਸਾਨ ਹੋ ਜਾਣਾ ਤੇ ਪਤਾ ਨਹੀਂ ਕਦੋਂ ਇਹ ਘਾਟਾ ਜਿਹੜਾ ਪੂਰਾ ਕੀਤਾ ਜਾਊਗਾ। ਭੈਣ ਜੀ, ਕੀ ਬਣਿਆ?
ਪਤਾ ਨਹੀਂ ਭਾਜੀ, ਮੈਂ ਕੰਮ ਤੇ ਗਈ ਸੀਗੀ। ਮੈਂ ਸਵੇਰੇ ਹੀ 10 ਵਜੇ ਗਈ ਆ ਕੰਮ ਤੇ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਮੈਨੂੰ ਆਪ ਨਹੀਂ ਪਤਾ ਲੱਗਾ ਕੀ ਬਣ ਗਿਆ ਮੇਰੇ ਘਰ ਨੂੰ।
ਕੀ ਕੰਮ ਕੀ ਕਰਦੇ ਤੁਸੀਂ?
ਘਰਾਂ ਦੇ ਕਰਦੀ ਆ ਮੈਂ, ਚਾਰ ਮੇਰੇ ਗੁੱਡੀਆਂ ਏ। ਆਏ ਆਏ, ਘਰਾਂ ਦੇ ਕੰਮ ਕਰਦੀ ਆ ਮੈਂ।
ਘਰ ਵਾਲਾ ਕੀ ਕਰਦਾ ਤੁਹਾਡਾ?
ਆਏ, ਘਰ ਵਾਲਾ ਵੀ ਦਿਹਾੜੀ ਕਰਦਾ ਏ। ਆਏ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਚਾਰ ਗੁੱਡੀਆਂ ਨੇ, ਇਹ ਮੁੰਡਾ ਵੀ ਹੈ ਕੋਈ?
ਨਹੀਂ ਜੀ।
ਚਾਰ ਬੇਟੀਆਂ ਕੱਲੀਆਂ ਨੇ ਤੇ ਪਰਿਵਾਰ ਦੇ ਵਿੱਚ ਦੋਵੇਂ ਜੀ ਜਿਹੜੇ ਕਿ ਮਜ਼ਦੂਰੀ ਕਰਦੇ ਨੇ, ਘਰ ਦੀ ਲੇਬਰ ਕਰਦੇ ਨੇ, ਘਰ ਦੀਆਂ ਸਫਾਈਆਂ ਕਰਦੇ ਨੇ, ਘਰ ਵਾਲਾ ਇਹਨਾਂ ਦਾ ਲੇਬਰ ਕਰਦਾ ਹੈ। ਤੇ ਜਿਵੇਂ ਕਿ ਆ ਦੇਖ ਸਕਦੇ ਹੋ ਕਿ ਛੋਟੇ ਬੱਚੇ ਨੇ, ਕੋਈ ਸਕੂਲ ਗਏ ਹੋਏ ਨੇ, ਗੁੱਡੀਆਂ ਬਾਕੀ ਸਕੂਲ ਗਈਆਂ ਹੋਈਆਂ ਨੇ ਤੇ ਇਸ ਤਰ੍ਹਾਂ ਜਿਹੜਾ ਇਹ ਭਾਰੀ ਨੁਕਸਾਨ ਹੋ ਜਾਣਾ, ਇਹ ਘਰ ਕਿਵੇਂ ਪੂਰਾ ਹੋ ਸਕਦਾ ਘਾਟਾ ਇਹ? ਇੱਥੇ ਸਾਡੇ ਨਾਲ ਇੱਥੇ ਮੁਹੱਲੇ ਦੇ ਵਿੱਚ ਐਮਸੀ ਵੀ ਮੌਜੂਦ ਨੇ, ਹੋਰ ਵੀ ਵਿਅਕਤੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਚਾਹੁੰਦੇ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਸਾਰਾ ਦ੍ਰਿਸ਼ ਹੈ, ਇਹ ਕਿਵੇਂ ਨਜ਼ਰ ਆ ਰਿਹਾ। ਬਿਲਕੁਲ ਸ਼ਾਰਟ ਸਰਕਟ ਹੋਣ ਦੇ ਨਾਲ ਫਰਿੱਜ ਹੈ ਜਾਂ ਇਨਵੇਟਰ ਸੀਗਾ ਜਾਂ ਹੋਰ ਕੁਝ ਵੀ ਪਿਆ ਸੀ, ਉਹ ਸਾਰਾ ਕੁਝ ਜਿਹੜਾ ਕਿ ਇਹ ਸੜ ਕੇ ਸੁਆਹ ਹੋ ਗਿਆ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਹੈ ਤੇ ਉਸ ਨੇ ਆ ਕੇ ਅੱਗ ਦੇ ਉੱਤੇ ਜਿਹੜਾ ਕਿ ਕਾਬੂ ਪਾਇਆ। ਸਿਲੰਡਰ ਸੀਗਾ ਇੱਕ, ਖਾਲੀ ਸਿਲੰਡਰ ਹੋਣ ਕਰਕੇ ਉਹਦਾ ਬਚਾਅ ਰਹਿ ਗਿਆ ਤੇ ਨਹੀਂ ਤਾਂ ਹੋ ਸਕਦਾ ਸੀ ਉਹ ਸਿਲੰਡਰ ਵੀ ਫਟ ਜਾਂਦਾ ਤੇ ਹੋਰ ਵੀ ਆਸ-ਪਾਸ ਜਿਹੜਾ ਕਿ ਨੁਕਸਾਨ ਹੋ ਜਾਂਦਾ। ਸਾਡੇ ਨਾਲ ਵੀਰ ਹੋਰ ਵੀ ਮੌਜੂਦ ਨੇ। ਵੀਰ ਜੀ, ਕੀ ਨਾਮ ਤੁਹਾਡਾ?
ਸਾਈਮਨ ਸੀ।
ਕੀ ਕੰਮ ਕਰਦੇ ਹੋ?
ਸ਼ਾਪ ਹੈ, ਕਿਰਾਨਾ ਸ਼ਾਪ ਹੈ।
ਅੱਛਾ।
ਹਾਂਜੀ।
ਤੇ ਇਹ ਜਿਹੜੀ ਘਟਨਾ ਵਾਪਰੀ ਹੈ, ਕੀ ਸਮਝਦੇ ਹੋ ਇਸ ਚੀਜ਼ ਨੂੰ?
ਇਹ ਤਾਂ ਸ਼ਾਰਟ ਸਰਕਟ ਹੀ ਹੋਇਆ ਇਹਨਾਂ ਦਾ ਤਾਰਾਂ ਦਾ, ਉਹਦਾ ਕਰਕੇ ਹੀ ਨੁਕਸਾਨ ਹੋ ਗਿਆ। ਇਹ ਤਾਂ ਵਿਚਾਰੇ ਘਰੇ ਵੀ ਹੈ ਨਹੀਂ ਸੀ ਕੋਈ ਵੀ ਇਹਨਾਂ ਦੇ, ਤੇ ਬਾਕੀ ਤਾਂ ਕੁਝ ਕਹਿ ਨਹੀਂ ਸਕਦੇ, ਇਹ ਤਾਂ ਮੰਦਭਾਗੀ ਘਟਨਾ ਹੀ ਹੋਈ ਹੈ। ਤੇ
ਕੀ ਇਹ ਸਰਕਾਰ ਨੂੰ ਜਾਂ ਕੋਈ ਮੰਗ ਕਿਸੇ ਤਰ੍ਹਾਂ ਦੀ ਪਰਿਵਾਰ ਨੂੰ ਕੋਈ ਲੈ ਕੇ ਜਾਂ ਕੋਈ ਮਦਦ ਦੀ ਗੱਲ ਕਰਨੀ ਚਾਹੁੰਦੇ ਜਾਂ ਪਰਿਵਾਰ ਦੀ ਕਿਵੇਂ ਮਦਦ ਹੋਵੇਗੀ ਹੁਣ?
ਨਹੀਂ, ਨਹੀਂ, ਸਰਕਾਰ, ਨੁਕਸਾਨ ਤਾਂ ਇਹਨਾਂ ਦਾ ਬਹੁਤ ਹੋ ਗਿਆ ਜੀ ਸਾਰਾ, ਮਤਲਬ ਕਿ ਘਰ ਦਾ ਸਮਾਨ, ਛੱਤਾਂ ਸਭ ਕੁਝ ਉੱਡ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ।
ਜਿਹੜੇ ਕਿ ਇੰਨਾ ਕੁ ਨੁਕਸਾਨ ਹੋ ਗਿਆ।
ਤੇ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਜੀ, ਇਹਨਾਂ ਦਾ ਪੂਰਾ ਸਾਥ ਦੇਣਾ ਚਾਹੀਦਾ ਸਰਕਾਰ ਨੂੰ, ਹੱਲ ਕਰਨਾ ਚਾਹੀਦਾ ਜੀ ਇਹਨਾਂ ਦਾ, ਕਿਉਂਕਿ ਇਹਨਾਂ ਦਾ ਤਾਂ ਪਹਿਲਾਂ ਹੀ ਸਰਕਲ ਵਿਚਾਰਿਆਂ ਦਾ ਬਹੁਤ ਖਰਾਬ ਆ ਜੀ, ਘਰਾਂ ਦਾ ਵਿਚਾਰੇ ਟਾਈਮ ਪਾਸ ਕਰਦੇ ਗਰੀਬ, ਘਰਾਂ ਦਾ ਕੰਮ ਕਰ ਕਰਕੇ ਜੀ।
ਜਿਵੇਂ ਕਿ ਇਹਨਾਂ ਵੱਲੋਂ ਵੀ ਦੱਸਿਆ ਜਾ ਰਿਹਾ, ਮਹੱਲੇ ਨਿਵਾਸੀ ਤੁਸੀਂ ਦੇਖ ਸਕਦੇ ਹੋ ਵੀ ਆਂਢ ਗੁਆਂਢ ਸਾਰਾ ਜਿਹੜਾ ਇੱਥੇ ਮੌਜੂਦ ਆ ਤੇ ਇੱਕੋ ਗੱਲ ਕਹੀ ਜਾ ਰਹੀ ਕਿ ਜੇ ਸਰਕਾਰ ਨੂੰ ਵੀ ਥੋੜਾ ਜਿਹਾ ਚਾਹੀਦਾ ਹੈ ਕਿ ਇਸ ਦਾ ਜਿਹੜੀ ਮਦਦ ਬਾਂਹ ਫੜੀ ਜਾਵੇ ਤਾਂ ਜੋ ਇਹ ਪਰਿਵਾਰ ਜਿਹੜਾ ਆਪਣੇ ਪੈਰਾਂ ਤੇ ਫਿਰ ਖੜਾ ਹੋ ਸਕੇ। ਤੇ ਬੱਚੇ ਜਿਹੜੇ ਆ ਸਕੂਲ ਗਏ ਹੋਏ ਨੇ ਤੇ ਘਰ ਵਾਲਾ ਜਿਹੜਾ ਉਹ ਲੇਬਰ ਕਰਨ ਗਿਆ, ਮਗਰੋਂ ਘਰੇ ਕੋਈ ਵੀ ਨਹੀਂ ਸੀਗਾ। ਤੇ ਇਸ ਕਰਕੇ ਜਿਹੜਾ ਕਿ ਇਹ ਫਾਇਰ ਬ੍ਰਿਗੇਡ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕੀ ਕਹਿੰਦੇ ਆ, ਕਦੋਂ ਇਹਨਾਂ ਨੂੰ ਮੈਸੇਜ ਮਿਲਿਆ ਤੇ ਕਦੋਂ ਇਹ ਪਹੁੰਚੇ। ਵੀਰ ਜੀ, ਕਦੋਂ ਤੁਹਾਨੂੰ ਮੈਸੇਜ ਮਿਲਿਆ ਸੀਗਾ ਇਸ ਚੀਜ਼ ਦਾ?
ਸਾਨੂੰ ਘਟਨਾ ਦੇ ਤੁਰੰਤ ਹੀ 1-2 ਮਿੰਟ ਬਾਅਦ ਸਾਨੂੰ ਮੈਸੇਜ ਮਿਲ ਗਿਆ ਤੇ ਅਸੀਂ ਉਦੋਂ ਹੀ ਆਪਣੇ ਫਾਇਰ ਸਟੇਸ਼ਨ ਤੋਂ ਰਵਾਨਾ ਹੋ ਗਏ ਤੇ ਆ ਕੇ ਵੇਖਿਆ ਅੱਗ ਬਹੁਤ ਜ਼ਿਆਦਾ ਸੀ, ਛੱਤ ਇੱਕ ਤਰਫ ਤੋਂ ਡਿੱਗ ਪਈ ਸੀ, ਅੰਦਰ ਗੈਸ ਸਿਲੰਡਰ ਸੀ ਤੇ ਕੱਪੜੇ, ਅਲਮਾਰੀਆਂ ਤੇ ਜਿੰਨਾ ਵੀ ਬਚਾਅ ਹੋ ਸਕਿਆ ਅਸੀਂ ਕੀਤਾ ਜੀ।
ਕਾਬੂ ਹੁਣ ਪੈ ਚੁੱਕਾ ਪੂਰਾ?
ਬਿਲਕੁਲ ਜੀ, ਅੱਗ ਪੂਰੀ ਤਰ੍ਹਾਂ ਕੰਟਰੋਲ ਦੇ ਵਿੱਚ ਹੈ। ਜੋ ਵੀ ਨੁਕਸਾਨ ਤੋਂ ਬਚਾ ਸਕਦੇ ਹਾਂ, ਉਹ ਚੀਜ਼ਾਂ ਬਚਾ ਲਈਆਂ ਗਈਆਂ ਜੀ।
ਜਿਵੇਂ ਕਿ ਇਹਨਾਂ ਵੱਲੋਂ ਜਿਹੜੀ ਦੱਸੀ ਜਾ ਰਹੀ ਕਿ ਮੌਕੇ ਤੇ ਜਿਵੇਂ ਇਹਨਾਂ ਨੂੰ ਮੈਸੇਜ ਮਿਲਿਆ, ਕਿਉਂਕਿ ਕੁਝ ਹੀ ਦੂਰੀ ਦੇ ਉੱਤੇ ਜਿਹੜਾ ਨਗਰ ਕੌਂਸਲ ਦਾ ਦਫ਼ਤਰ ਹੈ, ਇਹਨਾਂ ਦਾ ਫਾਇਰ ਬ੍ਰਿਗੇਡ ਦਾ ਜਿਹੜਾ ਦਫ਼ਤਰ ਹੈ, ਤੇ ਮੈਸੇਜ ਮਿਲਦੇ ਸਾਰ ਹੀ ਤੇ ਮੌਕੇ ਤੇ ਪਹੁੰਚੇ ਨੇ। ਭੀੜੀ ਗਲੀ ਹੋਣ ਕਰਕੇ ਪਾਈਪ ਲੈ ਕੇ ਆਉਂਦੇ ਤੱਕ ਜਿੰਨਾ ਕੁ ਟਾਈਮ ਲੱਗਦਾ, ਓਨਾ ਕੁ ਸਿਰਫ ਲੱਗਾ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਇਸ ਮੌਕੇ, ਜਿਹੜਾ ਕਿ ਕੋਈ ਆਪਦੀ ਮੰਗ ਰੱਖਣਾ ਚਾਹੋ ਸਰਕਾਰ ਦੇ?
ਕੋਈ ਨਾ, ਦੱਸ ਦੇ।
ਮੈਨੂੰ ਘਰ ਚਾਹੀਦਾ ਏ ਭਾਜੀ, ਮੈਥੋਂ ਘਰ ਨਹੀਂ ਬਣਨਾ, ਮੈਂ ਕੁੜੀਆਂ ਦੀ ਮਾਂ ਏ, ਮੈਂ ਘਰਾਂ ਦੇ ਕੰਮ ਕਰਦੀ ਆ।
ਜੇ
ਹੋਰ ਕੁਝ ਨਹੀਂ ਕਰ ਸਕਦੀ।
ਭੱਜ ਬੈਠ ਕੇ ਤੇ ਬੱਚਿਆਂ ਦੀ ਵੇਖੋ ਕਿੱਧਰ ਜਾਊਗੀ, ਆਦੀ ਛੱਤ ਪਰ।
ਹਾਏ,
ਬੜੀ ਹੈਗੀ ਵਿਚਾਰੀ, ਸਵੇਰ ਤੋਂ ਲੱਗ ਕੇ ਸ਼ਾਮ ਨੂੰ ਘਰ ਦਾ ਮੂੰਹ ਵੇਂਹਦੀ ਸੀ।
ਮਹੱਲੇ ਵਾਲੇ ਵੀ ਜਿਹੜੇ ਨੇ ਇੱਕ ਅਪੀਲ ਕਰ ਰਹੇ ਨੇ ਕਿ ਲੋਕਾਂ ਨੂੰ ਕਿ ਜਿਹੜੇ ਕਿ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਂਦੀਆਂ ਹੁੰਦੀਆਂ ਨੇ, ਕੀ ਕਿਸੇ ਨੂੰ ਕਹਿਣਾ ਚਾਹੋਗੇ?
ਅਸੀਂ ਤਾਂ ਭਾਜੀ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਜੀ ਗਰੀਬ ਦਾ,
ਭਰੇ ਜਾਣ ਵਿਚਾਰਿਆਂ ਦਾ, ਸਾਰਿਆਂ ਦੀ ਸਹਾਇਤਾ ਹੋ ਜਾਵੇ ਵਿਚਾਰਿਆਂ ਦੀ, ਗਰੀਬ ਸਹਾਇਤਾ ਹੀ ਆ, ਜਿੰਨੀ ਵੀ ਹੋ ਸਕਦੀ ਆ, ਉਹ ਜਿੰਨੇ ਵੱਧ ਤੋਂ ਵੱਧ ਕਰਨ ਵਾਸਤੇ ਕਹਿੰਦੇ, ਗਰੀਬ ਜਨਤਾ ਦੀ ਸਹਾਇਤਾ ਜਿੰਨੀ।
ਸਰਕਾਰ ਤੱਕ ਜਿਹੜੀ ਕਿ ਅਪੀਲ ਅਸੀਂ ਵੀ ਆਪਦੇ ਵੱਲੋਂ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਹੈ ਮਦਦ ਹੈ ਜਿਹੜੀ ਵੱਧ ਤੋਂ ਵੱਧ ਕੀਤੀ ਜਾਵੇ, ਤਾਂ ਜੋ ਇਹ ਜਿਹੜਾ ਪਰਿਵਾਰ ਹੈ, ਗਰੀਬ ਪਰਿਵਾਰ ਹੈ, ਚਾਰ ਧੀਆਂ ਦਾ, ਤੇ ਇਹ ਜਿਹੜੇ ਕਿ ਇਹ ਮਾਂ-ਬਾਪ ਦੇ ਚਾਰ ਧੀਆਂ ਹੀ ਧੀਆਂ ਨੇ ਇਕੱਲੀਆਂ, ਕੋਈ ਪੁੱਤ ਨਹੀਂ ਹੈਗਾ, ਤੇ ਉਹਨਾਂ ਦਾ ਜਿਹੜਾ ਪਾਲਣ ਪੋਸ਼ਣ ਹੈ ਸਹੀ ਢੰਗ ਨਾਲ ਕੀਤਾ ਜਾ ਸਕੇ। ਦੀਪਕ ਭਾਰਗਵ, Real News ਜ਼ੀਰਾ।
ਕੋਈ ਚੱਕਰ ਨਹੀਂ ਹੈਗਾ, ਮਾੜਾ ਇੰਦਾ ਥੱਲੋਂ ਦੀ ਹੋ ਕੇ ਲੰਘ ਜਾ।
ਹਾਂ, ਲੰਘ ਜਾ, ਲੰਘ ਜਾ, ਲੰਘ ਜਾ, ਕਿਤੇ ਨਹੀਂ ਆਈ ਇੱਥੋਂ।
ਭਾਬੀ ਉਰੇ ਆ।
ਅਮਨ ਆਏ ਇੱਥੇ ਖੜ ਕੇ। ਕੀ ਹੋ ਗਿਆ?
ਸਮਾਨ ਕੱਢ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ।
ਸਮਾਨ ਹੁਣ ਕੋਈ ਨਹੀਂ, ਉਹਨੂੰ ਅੱਗ ਤੋਂ ਲੈਂਦੇ ਸਮਾਨ ਉਹਦੇ ਕੀ ਕੋਈ ਨਹੀਂ ਹੁੰਦਾ।